ਅੱਗੇ ਵਧਦੇ ਹਾਂ ਤੇ ਉਧਰ ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਨੇ ਪੰਜਾਬ ਦੇ ਲੋਕਾਂ ਦੀ ਚਿੰਤਾ ਜਿਹੜੀ ਵਧਾ ਦਿੱਤੀ ਹੈ। ਸੋ ਦੱਸ ਦਈਏ ਕਿ ਪਹਾੜੀ ਖੇਤਰਾਂ ਦੇ ਅੰਦਰ ਹੋ ਰਹੀ ਬਰਸਾਤ ਕਰਕੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਵੱਧ ਚੁੱਕਿਆ, ਪਰੰਤੂ ਇਸ ਦਾ ਲੋਕਾਂ ਨੂੰ ਕੋਈ ਖਤਰਾ ਨਜ਼ਰ ਨਹੀਂ ਆ ਰਿਹਾ। ਸੋ ਅੰਮ੍ਰਿਤਸਰ ਸੈਕਟਰ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਰਾਵੀ ਦਰਿਆ ਦੇ ਅੰਦਰ ਪਾਣੀ ਦਾ ਪੱਧਰ ਪਹਿਲਾਂ ਦੇ ਨਾਲੋਂ 3 ਤੋਂ 4 ਫੁੱਟ ਵਧਿਆ ਦਿਖਾਈ ਦੇ ਰਿਹਾ ਹੈ। ਸੋ ਜਿਸ ਕਰਕੇ ਹੁਣ ਬੇੜੀਆਂ ਦੇ ਰਾਹੀਂ ਕਿਸਾਨ ਨੇ ਜਿਹੜੇ ਰਾਵੀ ਦਰਿਆ ਪਾਰ ਕਰਕੇ ਖੇਤੀ ਕਰਨ ਜਾ ਰਹੇ ਨੇ। ਸੋ ਬੇੜੀ ਦੇ ਮਲਾਹ ਨੇ ਦੱਸਿਆ ਕਿ ਪਾਣੀ ਦਾ ਪੱਧਰ ਵਧਿਆ ਤੇ ਅਜੇ ਤੱਕ ਕਿਸੇ ਤਰ੍ਹਾਂ ਦਾ ਵੈਸੇ ਕੋਈ ਖਤਰਾ ਜਿਹੜਾ ਨਹੀਂ ਮੰਡਰਾ ਰਿਹਾ, ਪਰ ਚਿੰਤਾ ਜਿਹੜੀ ਰਾਵੀ ਦਰਿਆ ਦੇ ਵਿੱਚ ਪਾਣੀ ਦੇ ਵੱਧ ਰਹੇ ਪੱਧਰ ਨੇ ਜ਼ਰੂਰ ਵਧਾ ਦਿੱਤੀ ਹੈ।
ਕੀ ਨਾਂ ਹੈ ਜੀ?
ਲਵਜੀਤ ਜੀ।
ਇਹ ਮਲਾਹ ਜੇ ਤੁਸੀਂ ਇੱਥੇ?
ਜੀ ਸਰ।
ਤੇ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਪਹਿਲਾਂ ਨਾਲੋਂ?
ਸਰ, 3-4 ਫੁੱਟ ਵਧਿਆ ਜੀ।
3-4 ਫੁੱਟ ਵਧਿਆ?
ਹਾਂਜੀ।
ਠੀਕ ਹੈ, ਕਿੰਨੀ ਕੁ ਮੁਸ਼ਕਲ ਹੈ ਜੀ?
ਮੁਸ਼ਕਲ ਹੈ ਕੁਝ ਨਹੀਂ ਜੀ, ਜੋ ਪਾਣੀ ਜ਼ਿਆਦਾ ਹੋਵੇ ਫਿਰ ਮੁਸ਼ਕਲ ਹੁੰਦੀ ਜੀ, ਹਜੇ ਕੋਈ ਮੁਸ਼ਕਲ ਨਹੀਂ ਜੀ।
ਇੱਥੇ ਪਲਟੂਨ ਬ੍ਰਿਜ ਹੀ?
ਪਲਟੂਨ ਵਿੱਚ ਫਲੱਡ ਸੀਜ਼ਨ ਕਰਕੇ ਹੁਣ ਕਿ 2-3 ਮਹੀਨੇ ਬਾਰਿਸ਼ਾਂ ਪੈਣੀਆਂ, ਉਹਦੇ ਕਰਕੇ ਖੋਲ ਦਿੱਤਾ ਗਿਆ ਜੀ।
ਕੋਈ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ।
ਠੀਕ ਹੈ।
ਹਾਂਜੀ।
ਤੁਸੀਂ ਹੁਣ ਫਿਰ ਉਹ ਜਿਹੜਾ ਬੇੜੀ ਤੇ ਲੈ ਕੇ ਜਾ ਰਹੇ ਹੋ ਕਿਸਾਨ?
ਹਾਂਜੀ।
ਕਿੰਨੇ ਕਿੰਨੇ ਕਿਹੜੇ ਕਿਹੜੇ ਕਦੇ ਕਦੇ ਸਮੇਂ ਜਿਹੜਾ ਕਿਸਾਨ ਜਾਂਦੇ?
ਇਹ ਚੱਲਦੀ ਰਹਿੰਦੀ ਸਾਹਿਬ ਜੀ, ਕੋਈ 1 ਆਏ 2 ਵਜੇ ਚੱਲਦੀ ਰਹਿੰਦੀ ਜੀ।
ਠੀਕ ਹੈ।
ਹਾਂਜੀ।
ਕੋਈ ਮੁਸ਼ਕਲ?
ਨਹੀਂ, ਮੁਸ਼ਕਲ ਜੀ ਕੋਈ ਨਹੀਂ ਜੀ।
ਅਜੇ ਖਤਰਾ ਕਿਸੇ ਤਰ੍ਹਾਂ ਦਾ ਨਹੀਂ?
ਸਾਨੂੰ ਹਜੇ ਤੱਕ ਕੋਈ ਨਹੀਂ ਜੀ, ਪਾਣੀ ਵਧੇਗਾ ਫਿਰ ਤੁਹਾਨੂੰ ਪਤਾ ਹੀ ਮੁਸ਼ਕਲ ਹੀ ਮੁਸ਼ਕਲ, ਪਾਣੀ ਜ਼ਿਆਦਾ ਹੁੰਦਾ ਜੀ।
ਪਾਣੀ ਦਾ ਵਹਾਅ ਤੇਜ਼ ਹੈ ਪਹਿਲਾਂ ਨਾਲੋਂ?
ਨਹੀਂ, ਠੀਕ ਹੈ, ਨਾਰਮਲ ਹੈ, ਇੰਨਾ ਤੇਜ਼ ਨਹੀਂ ਹੈਗਾ ਵੈਸੇ, ਠੀਕ ਹੈ।
ਅੱਛਾ, ਅਜੇ ਤੱਕ ਠੀਕ ਹੈ।
ਠੀਕ ਹੈ, ਹਾਂਜੀ।
ਠੀਕ ਹੈ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਅਪੀਲ ਕਰਨਾ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਕੋਈ ਭਾਰ ਭੂਰ ਜ਼ਿਆਦਾ ਨਾ ਲੈ ਕੇ ਜਾਣ ਜਾਂ ਕਿੱਦਾਂ?
ਨਹੀਂ। ਨਹੀਂ, ਸਭ ਜਿਹਨਾਂ ਲੋਕਾਂ ਨੇ ਖਾਦਾ ਖੁਦਾ ਟਪਾ ਲੀਆਂ ਵਾ, ਜੋ ਇਹਨਾਂ ਚੀਜ਼ ਦੀ ਲੋੜ ਸੀ ਉਹ ਟਪਾਈਆਂ ਇਹਨਾਂ ਨੇ। ਝੋਨਾ ਵੈਸੇ ਲੱਗ ਹੀ ਗਿਆ ਅੱਬਲ ਤੇ।